ਇਹ ਹੈ ਜੀ ਗੁਰਦੁਆਰਾ ਪਰਿਵਾਰ ਵਿਛੋੜਾ ਦੇ ਉੱਪਰ ਦਰਬਾਰ ਸਾਹਿਬ ਦੇ ਕੋਲ ਬਾਹਰਲਾ ਵਿਊ। ਇਹ ਗੁਰਦੁਆਰਾ ਇਸ ਕਰਕੇ ਉੱਚਾ ਬਣਾਇਆ ਗਿਆ ਸੀਗਾ, ਇੱਥੋਂ ਦੇ ਦੱਸਣ ਦੇ ਮੁਤਾਬਕ ਵੀ ਜਿਹੜਾ ਸਰਸਾ ਨਦੀ ਦਾ ਪਾਣੀ ਹੈ ਵੀ ਉਹ ਪਾਣੀ ਦਾ ਚੜ੍ਹਾਅ ਇੱਥੇ ਤੱਕ ਹੋ ਜਾਂਦਾ ਸੀਗਾ। ਉਹ ਸਾਹਮਣੇ ਨਹਿਰ ਵਗ ਰਹੀ ਹੈ, ਨਦੀ ਆਹ ਦਿਖ ਰਹੀ ਹੋਊ ਤੁਹਾਨੂੰ, ਇਹ ਆਹ ਵਾਲੀ, ਇਹ ਹੈ ਸਰਸਾ ਨਦੀ। ਤੁਹਾਨੂੰ ਮੈਂ ਹੁਣ ਦਰਬਾਰ ਸਾਹਿਬ ਦੇ ਅੰਦਰ ਲੈ ਕੇ ਚੱਲਦਾ, ਜਿੱਥੇ ਉਸ ਟਾਈਮ ਨੂੰ ਖੁਦਾਈ ਦੇ ਸਮੇਂ ਉਸ ਟਾਈਮ ਦੇ ਕੁਛ ਸ਼ਾਸਤਰ ਵੀ ਰੱਖੇ ਹੋਏ ਹਨ। ਪਹਿਲਾਂ ਮੈਂ ਇੱਧਰੋਂ ਬਾਹਰਲਾ ਵਿਊ ਦਿਖਾ ਦਾਂ, ਫਿਰ ਮੈਂ ਤੁਹਾਨੂੰ ਅੰਦਰ ਲੈ ਕੇ ਚੱਲਦਾ ਦਰਬਾਰ ਸਾਹਿਬ ਦੇ। ਉਹ ਸਰਸਾ ਨਦੀ ਸਾਹਮਣੇ ਵਗ ਰਹੀ ਹੈ ਤੇ ਇਹ ਸਾਰਾ ਇਲਾਕਾ ਪਾਣੀ ਆਉਣ ਕਾਰਨ ਸਾਰਾ ਪਾਣੀ ਪਾਣੀ ਹੋ ਜਾਂਦਾ ਇਹ ਇਲਾਕਾ। ਤੇ ਹੁਣ ਤੁਹਾਨੂੰ ਮੈਂ ਦਰਬਾਰ ਸਾਹਿਬ ਦੇ ਅੰਦਰ ਲੈ ਕੇ ਚੱਲਦਾ ਤੇ ਇਸ ਦਾ ਤੁਹਾਨੂੰ ਮੈਂ ਪੂਰਾ ਇਤਿਹਾਸ ਦੱਸੂ ਗੁਰਦੁਆਰੇ ਦਾ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਇਹ ਸਰੋਵਰ ਹੈ, ਉਸ ਟਾਈਮ ਪਾਣੀ ਹੈ ਨਹੀਂ ਸਰੋਵਰ ਦੇ ਵਿੱਚ, ਸਰੋਵਰ ਖਾਲੀ ਆ। ਤੇ ਇਹ ਉਹ ਚੜ੍ਹਾਈ ਆ ਜਿਹੜੀ ਤੁਸੀਂ ਥੱਲੋਂ ਗੁਰਦੁਆਰਾ ਸਾਹਿਬ ਦਾ ਮੇਨ ਐਂਟਰ ਗੇਟ ਹੈ, ਉੱਪਰ ਆਉਂਗੇ ਚੜ੍ਹ ਕੇ, ਇਹ ਤੁਸੀਂ ਲਾ ਸਕਦੇ ਹੋ ਅੰਦਾਜ਼ਾ ਵੀ ਕਿੰਨਾ ਨੀਵਾਂ ਹੈ। ਇਸ ਗੁਰਦੁਆਰੇ ਨੂੰ ਕਾਫੀ ਉੱਚਾ ਬਣਾਇਆ ਗਿਆ, ਸਿਰਫ ਇਸ ਕਰਕੇ ਵੀ ਪਾਣੀ ਦਾ ਜਿਹੜਾ ਵਹਾਅ ਉਹ ਉੱਪਰ ਤੱਕ ਨਾ ਜਾਵੇ। ਜਿਵੇਂ ਕਿ ਤੁਸੀਂ ਦੇਖਿਆ ਤੇ ਸ਼ਾਸਤਰ ਵੀ ਪਏ ਆ ਜਿਹੜੇ ਕਿ ਇੱਥੇ ਖੁਦਾਈ ਸਮੇਂ ਲੱਭੇ ਸੀਗੇ ਪੁਰਾਣੇ ਟਾਈਮਾਂ ਦੇ ਵਿੱਚ। ਤੇ ਉਹ ਸ਼ਾਸਤਰ ਹੈਗੇ ਖੰਡਾ, ਕਿਰਪਾਨ ਤੇ ਗੜਬਾ। ਗੁਰੂ ਸਾਹਿਬ ਦੇ ਸ਼ਾਸਤਰ ਨੇ ਇਹ ਜਿਹੜੇ ਪਿੱਛੇ ਗੁਰਦੁਆਰੇ ਦੀ ਉਸਾਰੀ ਸਮੇਂ ਖੁਦਾਈ।